ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ।
ਸਾਡੀ ਧਰਤੀ ਤੇ ਦੁਬਾਰਾ ਦਵਾਈ ਬਿਲਕੁਲ ਮੁਫਤ ਤੇ ਫ੍ਰੀ ਲਓ।
1 ਤਰੀਕ ਚੌਥਾ ਮਹੀਨਾ 2025,
ਤੇ ਵੈਰੀ ਜਿਹੜੇ ਪਸ਼ੂ ਬੋਲਦੇ ਨਹੀਂ, ਆਪ ਨਹੀਂ ਲੱਗਦੇ,
ਦਿਨ ਮੰਗਲਵਾਰ। ਅੱਜ ਪਹੁੰਚੇ ਸੀ ਮੰਡੀ ਰਾਮਪੁਰਾਫੂਲ। ਨਾ ਜਿਹੜੇ ਸੱਜਣਾ ਚੈਨਲ ਨਹੀਂ ਸਬਸਕ੍ਰਾਈਬ ਕਰਨਾ, ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ, ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਜੇ ਕਿ ਸੱਜਣ ਇੱਦਾਂ ਦੀ ਵੀਡੀਓ ਬਣਾ ਕਰ ਲਿਓ ਸੰਪਰਕ 6283402919, ਇਹ ਨੰਬਰ ਆਪਣਾ Sandhu dairy farm sardulgarh। ਤੇ ਆਜੋ ਤੁਹਾਨੂੰ ਦਿਖਾਉਣਾ ਟੌਪ ਟੌਪ ਦੇ ਨਗੀਨੇ। ਮੰਡੀ ਭਰੀ ਜਾਂਦੀ ਆ, ਖਚਾ ਖਚ ਫੁੱਲ ਭਰੀ ਪਈ ਆ ਤੇ ਗਾਹਕ ਘੱਟ ਲੱਗਦਾ ਅੱਜ ਵੀ। ਤੇ ਆਜੋ ਸੱਜਣੋ ਮਿਲਦੇ ਆ, ਕੀ ਗੱਲਬਾਤ ਰਹਿੰਦੀ ਹੈ, ਕੀ ਰੇਟ ਆ ਤੇ ਕੀ ਨੰਬਰ ਆ। ਆਜੋ
ਛੋਟੀ
ਲੈ ਸੱਜਣੋ ਝੋਟੀ ਦਿਖਾਉਣਾ ਇੱਕ ਟੌਪ ਦੀ, ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ, ਬੂਥੀ ਦੀ। ਘਰ ਦੀ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ। ਆ ਗਿਆ ਮਗਰ ਕੱਟਾ। ਥਣਾ ਥਣਾ ਦੀ ਕਰ ਲਓ ਚੈੱਕ। ਉੱਚਾ ਥਾਂ ਲੱਗਿਆ, ਚਮੜੀ ਦੀ ਪਤਲੀ, ਥਾਂ ਨੇੜੇ ਰੱਖਦੀ ਆ ਬਸ ਥੋੜਾ ਜਿਹਾ। ਊਂ ਥਾਂ ਤੁਹਾਨੂੰ ਸੋਹਣਾ, ਮੱਝ ਭਰਮੀ ਹੈ। ਬਸ ਦੁੱਧ ਬਾਹਲਾ ਨਹੀਂ ਕਹਿੰਦਾ, 10 ਕਿਲੋ ਦੇ ਦੂਗੀ। ਉਹ ਪਲੀ ਚੰਗੀ ਆ, ਸਿੰਗ ਸੁੰਗ ਦੀ ਬਹੁਤ ਸੋਹਣੀ ਆ। ਬਾਕੀ ਪੁੱਛਦੇ ਆ ਬਾਬੇ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਕਹਿਮਾ ਸੂਆ, ਚਮੜੀ ਚੁਮੜੀ ਦੀ ਬਰੀਕ ਆ ਥੋੜੀ ਜਿਹੀ। ਜਾਨਵਰ ਕੱਢੇ ਨਹੀਂ ਹੁੰਦੇ ਬਾਹਰ, ਉਹਦਾ ਕਰਕੇ ਡਰਦੇ ਆ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਬੇ?
ਸੁਖਣਾ।
ਸੁਖਨਾ ਅਬਲੂ ਹੈ, ਜ਼ਿਲ੍ਹਾ ਤੁਹਾਨੂੰ ਬਠਿੰਡੇ ਪੈ ਜਾਂਦਾ?
ਹਾਂ, ਮੁਕਤਸਰ।
ਅੱਛਾ, ਮੁਕਤਸਰ ਸਾਹਿਬ, ਠੀਕ ਹੈ। ਇਹ ਝੋਟੀ ਕਿੰਨਵਾਂ ਸੂਆ?
ਦੂਜਾ ਸੂਆ।
ਦੂਜਾ ਸੂਆ। ਘਰ ਦੀ ਆ ਤੇਰੀ?
ਹਾਂ, ਘਰ ਦੀ, ਜਮਾ ਘਰ ਦੀ।
ਕਿੰਨਾ ਦੁੱਧ ਆ ਤਿਆਰ ਹੁਣ ਸਹੀ?
ਦੁੱਧ ਉਹਨਾਂ ਦੇ ਕੋਲ 14 ਕਿਲੋ ਤਿਆਰ ਹੈ।
ਕਿੰਨਵਾਂ ਦਿਨ ਸੂਈ ਨੂੰ?
ਇਹਨੂੰ ਹੋ ਗਿਆ ਨੌਵਾਂ ਦਿਨ।
ਨੌਵਾਂ ਦਿਨ। ਵੈਸੇ ਜਦੋਂ ਘਰ ਦੀ ਆ ਬਾਬੇ ਦੀ, ਕੋਈ ਵਪਾਰ ਦਾ ਕੰਮ ਨਹੀਂ। 9 ਦਿਨ ਹੋ ਗਏ ਸੂਈ ਨੂੰ, 14 ਕਿਲੋ ਦੁੱਧ ਹੈ।
ਹਾਂ।
ਕੀ ਰੇਟ ਆ ਬਾਬਾ ਜਾਇਜ਼ ਇਹਦਾ?
ਹੈ 170 ਕਰ।
170। ਮਾਨ ਤਾਨ ਕਿੰਨਾ ਕੁ ਹੋ ਜੂ?
ਮਾਨ ਤਾਨ ਹੋ ਜੂ ਹਜ਼ਾਰ 2000 ਦਾ ਬਸ।
ਬਸ ਚਲ ਮਾਨ ਤਾਨ ਤਾਂ ਹੋ ਜਾਂਦਾ ਹੁੰਦਾ, ਜਾਨਵਰ ਪਸੰਦ ਆਏ ਨਾ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਯਾਰ।
ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਬਾ ਤੇਰਾ?
ਮੋਬਾਈਲ ਨੰਬਰ ਨਹੀਂ ਯਾਦ ਯਾਰ ਮੇਰੇ ਐਵੇਂ।
ਓਹੋ, ਗਲ ਗਿਆ ਕੰਮ। ਆਇਆ ਨੀ ਮੁੰਡਾ ਨਾਲ ਕੋਈ?
ਹੈਗਾ ਉਹ ਤਾਂ ਉਹਨੂੰ ਨੰਬਰ ਲਿਖਾਈ ਆ ਐਵੇਂ।
ਖੜ ਜਾ, ਮੈਂ ਲਿਖ ਲੈਣਾ ਕੋਈ, ਉਹਦੇ ਕੋਲ ਜਾ ਕੇ ਲਿਖ ਲੂੰਗਾ।
ਨੰਬਰ ਲਿਖ ਲਿਆ ਖੜੀ।
ਹਾਂ, ਚੈੱਕ ਕਰ ਲਓ ਤੁਸੀਂ। ਝੋਟੀ ਝਾਟੀ ਬਾਬੇ ਦੀ ਬਹੁਤ ਚੰਗੀ ਹੈ। 94636 52881, ਪਿੰਡ ਸੁਖਨਾ ਅਬਲੂ ਹੈ ਨਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
52881, ਪਿੰਡ ਸੁਖਨਾ ਵਾਲੇ।
ਬਾਈਆਂ ਦੇ ਘਰ ਦੀ ਝੋਟੀ ਹੈ ਤੇ ਕਰ ਲਿਓ ਸੰਪਰਕ।
ਹਾਂਜੀ।
ਇੱਕ ਆਹ ਬਾਈ ਕੋਲੇ ਸੱਜਣੋ ਮੱਝ, ਜਾਣ ਦੇ, ਲੈ ਜਾ ਲੈ ਜਾ। ਪੂਛ ਥੋੜ੍ਹੀ ਜਿਹੀ ਲੰਡੀ ਹੈ।
ਮੂੰਹ ਚੰਗੀ ਆ, ਬਰੀਡ ਬਾਜ ਇਹ ਵੀ।
ਕਹਿੰਦਾ ਫਿਰ ਭਾਈ ਉਹ ਕਿਹਦੀ ਕੀ ਕਰੇ, ਕਹਿੰਦਾ ਫਿਰ ਬਾਕੀ ਦੇ।
ਥਣਾ ਥਣਾ ਦੀ ਪੂਰੀ ਵਿੱਥ ਹੈ, ਲੰਡੀ ਆ, ਥੋੜਾ ਜਿਹਾ ਸਿੰਗ ਦੂਰੋਂ ਮੁੜਿਆ, ਡੰਗ ਵਾਲੇ ਜੇ ਖਾ ਗਿਆ। ਕਿ ਬਰੀਡ ਚੰਗੀ ਹੈ ਮੱਝ ਦੀ। ਇਹਦਾ ਕਿੰਨਾ ਸੂਆ ਬਾਈ?
ਪੰਜਵਾਂ ਹੋਊ, ਚੌਥਾ ਪੰਜਵਾਂ।
ਠੀਕ ਹੈ, ਵੈਰੀ ਗੁੱਡ। ਤੂੰ ਬੰਦਾ ਸਾਫ ਆ ਯਾਰ ਹਨਾ, ਨਹੀਂ ਤਾਂ ਤੀਜੇ ਕਹਿ ਜਾਂਦੇ ਫਿਰ, ਦੂਜਾ ਤੀਜਾ।
ਫੇਰ ਕੱਟੀ ਹੈ।
ਮਗਰ ਬੱਚਾ ਕੀ ਬਾਈ ਦਾ? ਇਹਨੂੰ ਕਹਿ ਦੇਣਾ ਸੂਈ ਨੂੰ?
ਤੇ 15 ਕੁ ਦਿਨਾਂ ਦੀ ਸੂਈ।
ਕਿੰਨਾ ਦੁੱਧ ਆ ਬਾਈ ਤਿਆਰ ਹੋਣਾ ਇਹਦਾ?
ਦੁੱਧ 16 ਕਿਲੋ।
16 ਮੱਝ ਕਰ ਲਓ ਸੱਜਣੋ ਚੈੱਕ, ਕੁੰਡੀ ਮੰਨ ਲਓ ਬਸ ਥੋੜਾ ਦੂਰੋਂ ਮੁੜਿਆ, ਪੂਛ ਥੋੜੀ ਘਟੀ ਆ ਨਾ ਬਾਈ।
ਹਾਂ, ਤੇ ਪਸ਼ਮਨ ਕੀ ਕੱਟੀ ਹੈ।
ਬਰੀਡ ਬਾਈ ਦੀ ਚੰਗੀ ਆ ਮੱਝ। ਇਹਦਾ ਕੀ ਰੇਟ ਆ ਬਾਈ?
140।
ਮਾਨਤਾਨੇ ਚੋਂ
ਮਾਨ ਤਾਨ ਕਰ ਦਿਆਂਗੇ।
ਮਾਨਤਾਨ ਘਰੋਂ ਮਿਲ ਜਾਂਦੇ ਤੁਹਾਡੇ ਕੋਲ ਮੱਝਾਂ?
ਹੈ ਕਰੋ।
ਘਰੋਂ ਮਿਲ ਜਾਂਦੀਆਂ?
ਹਾਂਜੀ ਹਾਂਜੀ।
ਬਾਈ ਦਾ ਤੁਹਾਨੂੰ ਨੰਬਰ ਲੈ ਤਾ ਪਹਿਲਾਂ ਵਾਲਾ, ਨਾਲ ਵਾਲੀ ਮੱਝ ਵਾਲਾ, ਦੋਨੇ ਮੱਝਾਂ ਬਾਈ ਦੀਆਂ। ਤੇ ਆ ਗਿਆ ਬੱਚਾ ਇਹਦਾ। ਕੋਈ ਬਾਈ ਨੇ 18 ਨਹੀਂ ਕਿਹਾ, 20 ਨਹੀਂ ਕਿਹਾ, ਜਾਇਜ਼ ਹੀ ਦੁੱਧ ਦੱਸਿਆ ਤੇ ਜਾਇਜ਼ ਹੀ ਰੇਟ ਕਰਿਆ ਬਾਈ ਨੇ ਰੁੱਤ ਦੇ ਹਿਸਾਬ ਨਾਲ।
140, 140।
ਕਰ ਲਿਓ ਸੰਪਰਕ ਬਾਈ ਨਾਲ। ਇਹ ਸੱਜਣੋਂ ਗਾਂ ਦਿਖਾਉਣਾ ਗਰਮੀ ਵਾਲੀ, ਸਿੰਗ ਆ ਥੋੜੇ ਉਹ ਸੀਲ ਹੀ ਆ।
ਹਾਂਜੀ। ਨਾ ਆਪਣੀਆਂ ਘਰ ਦੀਆਂ ਨੇ, ਅਸੀਂ ਵੇਚ ਕੇ ਪਸ਼ੂ ਸਾਡੇ ਕੋਲ ਖਾਸੇ ਨੇ, ਗਾਹਾਂ ਲਾ ਲਾ ਵੀ ਹਜੇ ਜੁਗਾੜ ਬਣਾਉਣਾ ਹੈ, ਲੋਟ ਨਹੀਂ ਆਉਂਦਾ।
ਗਰਮੀ ਵਾਲਾ ਤੋਹਫਾ ਹੀ ਹੈ। ਮਾੜੀ ਮੂਰੀ ਤੇ ਖੜੀ ਹੈ, ਪਤਲੀ ਤੇ ਵਿਚਾਰੀ।
ਹਾਂ, ਚਾਰ ਮੈਸਾਂ ਨੇ ਪੰਜ ਕੰਮ ਤੇ ਉਹ ਹੁਣ ਫਿਰ ਆਹ ਕਣਕ ਦੀ ਵਾਢੀ ਕਰਕੇ ਜਾਣਾ ਨਾ ਗਾਹਾਂ ਭਾਈ ਨਾ ਮੱਝਾਂ
ਗਾਈਆਂ ਦੋ ਹੀ ਆ ਬਸ।
ਹਾਂ, ਵਧੀਆ ਦੁੱਧ ਪਾਉਣਾ ਡੇਅਰੀ ਤੇ, ਫਿਰ ਗਾਹਾਂ ਦਾ ਲੋਟ ਨਹੀਂ ਨਾ ਆਉਂਦਾ ਜੁਗਾੜ ਹਜੇ ਗਾਹਾਂ ਲਾ ਲਾ ਵੀ ਜੇ।
ਨਹੀਂ ਲੋਟ ਤਾਂ ਆਜੂ ਯਾਰ। ਵੀਰੇ ਕਹਿਮਾ ਸੂਆ ਗਾਂ ਤੇਰੀ ਇਹ?
ਇਹ ਗਾਂ ਤੀਜਾ ਸੂਆ ਸੂਈ ਹੋਈ ਆ, ਸੂਈ ਨੂੰ 1.5 ਮਹੀਨਾ ਹੋ ਗਿਆ ਬਈ, ਡੇਢ ਪੌਣੇ ਦੋ ਮਹੀਨੇ।
ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ? ਬੱਚਾ ਐਕਸਪਾਇਰ ਹੋ ਗਿਆ ਨਾ ਬਾਈ।
ਹਾਂ, ਬੱਚਾ ਤਾਂ ਮਗਰ ਬੱਚਾ ਸੀਗਾ ਯਾਰ, ਚਿੱਟੇ ਚਿੱਟੇ ਪੈ ਗਏ, ਦੁੱਧ ਘੱਟ ਛੱਡਦੇ ਆ।
ਸੀਲ ਆ ਬਾਕੀ ਗਾਂ ਹਨਾ। ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਹੈਗਾ ਬਾਈ 16-17 ਲੀਟਰ।
ਕੀ ਰੇਟ ਆ ਬਾਈ ਜਾਇਜ਼ ਦਾ?
ਰੇਟ ਬਾਈ 60,000 ਹੈ।
ਇਹ ਹੋਊ ਵੀ ਸੰਘਣਾ ਬਾਈ ਚਿੱਟਾ ਦੁੱਧ ਯਾਰ ਹਨਾ।
ਹਾਂ, ਮੈਂ ਇਸ ਵਰਗਾ ਦੁੱਧ ਹੈ,
ਕਿਹੜੀ ਜਾ ਗਈ ਬਾਈ ਨਸਲ ਯਾਰ? ਮਿਕਸ ਆ ਗਈ ਦੋ ਹਨਾ, ਸਾਹੀਵਾਲ ਤੇ ਜਰਸੀ ਤੇ ਦੋ ਤਿੰਨ ਜੀ ਮਿਕਸ ਆ ਗਈ।
ਸਾਹੀਵਾਲ ਲੱਗਦੇ ਆ। ਦੁੱਧ ਬਹੁਤ ਹੈ ਮੈਂ
ਇੱਕ ਠਾਰ ਪਾਰਕਰ ਜੀ ਹੁੰਦੀ ਜਿਹੜੀ।
ਉੱਥੇ ਜਮਾ ਮੈਂ ਇਸ ਵਰਗੀ ਦੁੱਧ ਤਾਂ ਇਹਦਾ ਹੀ ਮੈਂ ਇਸ ਵਰਗੀ ਹੈ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ 96533 04710।
ਹਾਂਜੀ ਬਾਈ। ਘਰ ਦਾ ਕੰਮ ਹੀ ਆ ਵੇਚਣਾ ਨਾ, ਬਾਹਰ ਦਾ ਕਿ ਲੈ ਲੈਣਾ ਕਦੀ?
ਹਾਂ ਹਾਂ, ਨਾ ਨਾ, ਘਰੇ ਹੀ ਹੈ ਜੀ।
ਅੱਛਾ, ਘਰ ਦੀ ਗਾਂ ਸੱਜਣੋ, ਬਾਈ ਦੀ ਸੀਲ ਬਹੁਤ ਆ। ਬਾਕੀ ਗਾਂ ਦੁੱਧ ਅੱਧਾ ਕਿਲੋ ਘੱਟ ਤੇ ਕੋਈ ਫਰਕ ਨਹੀਂ ਪੈਂਦਾ।
ਹਾਂ, ਦੁੱਧ ਤਾਂ ਬਾਕੀ ਸਿਰ ਸੇਵਾ ਨਾਲ ਆ ਬਾਈ, ਸੇਵਾ ਨਾਲ ਵਧੀਆ।
ਗੱਲ ਕਰ ਅੱਗੇ ਹਾੜੀ ਆ ਗਈ, ਝੋਨਾ ਝਾਨਾ ਵਧੀਆ ਲਵਾ ਦੂ, ਇੰਨਾ ਕੁ ਫਰਕ ਰਹੂਗਾ ਇਹਦਾ। ਬਾਕੀ ਹੈ ਵੀ ਸੰਘਣਾ। ਅਸਲ ਤੈਨੂੰ ਗਾਂ ਦਿਖਾਉਣਾ ਤੁਹਾਨੂੰ, ਵਿੱਚ ਬਾਈਆਂ ਦੇ ਫੋਨ ਬਹੁਤ ਆਉਂਦੇ ਗਾਂ ਵਾਲੇ। ਥਣਾ ਥਣਾ ਵੀ ਚੰਗੀ ਹੈ, ਮੱਝ ਵਾਲਾ ਥਾਂ ਲੱਗਿਆ। ਬਾਕੀ ਹੈ ਵੀ ਮਿਕਸ ਜੀ, ਦੁੱਧ ਵੀ ਇਹਦਾ ਸੰਘਣਾ ਹੋਊ ਤੇ ਚਿੱਟਾ ਹੋਊਗਾ। ਆਹ ਸਰੀ ਸਰੀ ਬਹੁਤ ਆ। ਤੁਰ ਪੂਗੀ ਬਾਬਾ ਮਾੜੀ ਜੀ, ਤੋਰੀ ਤੋਰੀ ਮਾੜੀ। ਹਾਂ, ਦੇਖ ਲੈ ਯਾਰ, ਦੁੱਧ ਵਾਲੀ ਗਾਈ ਹੈ। ਬਸ ਬਾਈ, ਤੀਜੇ ਸੂਏ ਗਾਂ ਬਾਬੇ ਨੂੰ, ਪਰ ਬਾਬੇ ਨੂੰ ਪੁੱਛਾਂਗੇ ਆਪਾਂ। ਤੇ ਆ ਗਿਆ ਬੱਚਾ ਇਹਦਾ ਮਗਰ। ਗਰਮੀ ਵਾਲਾ ਤੋਹਫਾ ਹੀ ਕਹਿ ਸਕਦੇ ਆ, ਹਾੜੀਆਂ 'ਚ ਕੰਮ ਵਧੀਆ ਦੇਣਗੇ।
ਕੋਤੀ ਇਹਨਾਂ ਦਾ ਇੱਕ
ਇਹ ਹੈਗਾ ਬੱਚਾ, ਗਰੀਬ ਹੀ ਹੈਗਾ, ਸੀਲ ਵਿਚਾਰੀ ਉਹੀ ਖੜੀ ਆ। ਬਾਬਾ ਕਿੰਨੇ ਦਿਨ ਗਾਂ ਨੂੰ ਸੂਈ ਨੇ ਇਹਨੂੰ?
15 ਦਿਨ ਹੋ ਗਏ।
ਮਗਰ ਬੱਚਾ।
ਹਾਂ,
ਤੀਜਾ ਸੂਆ,
ਹਾਂ।
ਤੀਜਾ ਸੂਆ, 15 ਦਿਨ ਹੋ ਗਏ। ਦੁੱਧ ਕਿੰਨਾ ਬਾਬਾ ਹੁਣ?
18 ਤਾਂ ਹੋ ਮੈਂ ਚੋਣ ਨਹੀਂ ਜਾਂਦਾ ਤੈਨੂੰ ਕਹਿੰਦੇ।
18
18 18 ਕਿਲੋ।
18 ਕਿਲੋ।
ਹਾਂ ਭਾਈ ਹੈ ਮੇਰਾ ਇਹ।
ਬਾਕੀ ਹੋ ਵੀ ਸੰਘਣਾ ਦੁੱਧ ਦਾ ਸੱਜਣੋਂ ਬਾਈ ਕਹਿੰਦਾ, ਤੇ ਹੈ ਵੀ 18 ਕਿਲੋ।
ਹੂੰ।
ਬਾਕੀ ਰੇਟ ਪੁੱਛਦੇ ਆ ਬਾਈ ਨਾਲ ਜੀ। ਗਾਂ ਲੈ ਲਿਆ ਕਰੋ, ਅੱਜ ਕੱਲ੍ਹ ਤਾਂ ਬੰਬ ਕੱਢ ਦੂਗੀ ਜਮਾਂ ਦੁੱਧ ਦੁੱਧ ਵਾਲੀ। ਬਾਕੀ ਸੀਲ ਬਹੁਤ ਆ, ਦੁੱਧ ਵੀ ਪੂਰਾ ਫੁੱਲ ਹੀ ਦੇਊ।
ਹਾਂ,
ਬਾਕੀ ਤੁਸੀਂ ਸਿਆਣੇ ਹੋ।
ਉਹ ਉਧਰ ਗਿਆ ਬੰਦਾ ਯਾਰ, ਉਹ ਖੜਾ ਸਕੂਟੀ ਵਾਲਾ। ਕਿਹੜਾ ਪਿੰਡ ਹੈ ਤੇਰਾ?
62831
ਹਾਂ, 06724।
06724 ਹੈ ਨਾ।
ਹਾਂ
ਸੱਜਣੋਂ ਗਾਂ ਟੌਪ ਕਲਾਸ ਦੀ ਹੈ ਪੂਰੀ। ਗਰਮੀ ਗੁਰਮੀ ਚ ਤਾਂ ਐਂ ਖੜੀ ਰਹੂ, ਜਿੱਥੇ ਮਰਜ਼ੀ ਖੜਾ ਦਿਓ, ਕੋਈ ਹੌਂਕਣ ਦਾ ਨਹੀਂ ਇਹਨੂੰ, ਕੋਈ ਲੈਣਾ ਦੇਣਾ।
ਹਾਂ।
ਪਿੰਡ ਬਾਬੇ ਦਾ ਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ।
ਆਹ ਦੇਖ ਲਓ ਸੱਜਣੋ ਮੰਡੀ, ਇੱਥੇ ਵੀ ਥੋੜ੍ਹਾ ਜਿਹਾ ਇਕੱਠ ਘੱਟ ਹੀ ਐਤਕੀ, ਸੀਜ਼ਨ ਦਾ ਕਰਕੇ ਫਰਕ ਪੈ ਗਿਆ। ਉਹ ਫਿਰ ਮੱਝਾਂ ਚੰਗੀਆਂ ਆਈਆਂ, ਮੱਝਾਂ ਤਾਂ ਬੜੀਆਂ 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 ਆਉਂਦੀਆਂ ਇੱਥੇ, ਪੂਰਾ ਟੌਪ ਕਲਾਸ ਦੀਆਂ ਸਿਰੇ ਦੀਆਂ ਮੱਝਾਂ ਆਉਂਦੀਆਂ, ਜਮਾਂ ਸਿਰੇ ਦੀਆਂ। ਇੱਥੋਂ ਜੀ ਮਰਜ਼ੀ ਮੈਂਸ ਲੈ ਲਓ, ਲੱਖ ਵਾਲੀ ਲੈ, 2 ਵਾਲੀ, 3 ਵਾਲੀ, 4 ਵਾਲੀ, 5 ਵਾਲੀ, 6 ਵਾਲੀ, 7 ਵਾਲੀ, 8 ਵਾਲੀ, 10 ਵਾਲੀ, 25-25 ਲੱਖ ਵਾਲੀਆਂ ਵੀ ਆ ਰਹੀਆਂ। ਆਹ ਮੱਝ ਬਹੁਤ ਟੌਪ ਕਲਾਸ ਆ, ਮੱਲਾਂ ਵਰਗੀ ਮੱਝ ਆ, ਮੱਲਾਂ ਵਰਗੀ। ਆਹ ਕੁੰਡੀ ਊਂ ਯਾਰ ਥੱਲੋਂ ਦੇ, ਕਿਆ ਬਾਤ ਆ, ਪੂਰਾ ਟੌਪ ਕਲਾਸ ਹੀ ਹੈ ਯਾਰ ਇੱਥੇ। ਰੇਟ ਰੂਟ ਤਾਂ ਬਾਹਲੇ ਮੰਗਲਾ, ਜਿਵੇਂ ਆਹ ਝੋਟੀ ਜੈਡ ਬਲੈਕ ਆ ਪਿਓਰ, ਤੇ ਕੋਕੇ ਜਿਹੜੀ ਫਿਰਦੀ ਆ। ਲੇਵੇ ਲੂਵੇ ਦਾ ਕੰਡੇ ਕੱਢ ਰੱਖਿਆ ਮਾਂ ਦੀ ਧੀ ਨੇ। ਆਹ ਵੇਖੋ ਯਾਰ, ਕਿਆ ਬਾਤ ਆ ਯਾਰ, ਪੀਸ ਹੀ ਹੈ ਨਿਰਾ। ਆਹ ਪੂਰੀ ਬਹੁਤ ਵੱਡੀ ਮੱਝ ਆ। ਵੱਡੀ ਮੱਝ ਵੇਚਤੀ ਬਾਈ? ਅੱਛਾ ਚੱਲ ਵਧੀਆ ਯਾਰ। ਆਹ ਨੀਲੀ ਰਾਵੀ ਬਾਈ ਦੀ, ਇਹਨਾਂ ਕੋਲ ਸੀ ਬਾਈ ਖੁਸ਼ੀ ਵਾਲੀ ਝੋਟੀ ਵੱਡੀ, ਅੱਜ ਸੇਲ ਕਰੀ ਇਹਨਾਂ ਨੇ। ਮੱਝਾਂ ਯਾਰ ਵਿੱਚ ਤਾਂ ਬਹੁਤ ਵੱਡੀਆਂ ਆਉਂਦੀਆਂ, ਵਿੱਚ ਛੋਟੀਆਂ ਵੀ ਆ ਜਾਂਦੀਆਂ। ਉਹ ਫਿਰ ਗਾਹਕ ਇੰਨਾ ਬਾਹਲਾ ਵੀ ਨਹੀਂ ਤੇ ਘੱਟ ਵੀ ਨਹੀਂ। ਠੀਕ ਹੈ, ਡੰਗ ਲਾ ਗਿਆ, ਟਾਈਮ ਜਿਹਾ ਵਧੀਆ ਪਾਸ ਹੋ ਜਾਂਦਾ। ਅਗਲੀ ਮੰਡੀ ਤਾਂ ਫਿਰ ਕਣਕ ਵੱਢੀ ਜਾਊਗੀ, ਤੂੜੀਆਂ ਤਾਂ ਭਲਾ ਰਹਿ ਜਾਣਾ ਅੱਧ ਪਚੱਧ ਜੀਆਂ, ਅੱਧ ਪਚੱਧ ਜੀਆਂ। ਆ ਜਾ ਮੱਝ ਬਾਹਲੀ ਵੱਡੀ ਗੱਲ ਕਰ, ਲੇਵਾ ਹੈ ਨਹੀਂ ਭਾਵੇਂ ਜਮਾਂ, ਲੇਵਾ ਵਾਲਾ ਘੱਟ ਹੈ। ਦਿਖਾਉਣੇ ਤੁਹਾਨੂੰ ਅੱਗੇ ਕੀ ਗੱਲਬਾਤ ਹੈ, ਕਿਵੇਂ ਕੁਛ ਹੈ। ਆ ਜਾਓ ਮਿਲਦੇ ਅੱਗੇ ਕਿਸੇ ਨਾਲ, ਜਿਵੇਂ ਆਹ ਟੌਪ ਕਲਾਸ ਹੈ। ਆਹ ਦੇਖਦੇ ਆ ਕਿੰਨੇ ਦੀ ਕੀ ਗੱਲਬਾਤ ਆ। ਸਸਤੇ ਰੇਟ ਦੀ ਮੱਝ ਹੈ ਨਾ, ਸਸਤੇ ਦੀ। ਸਿੰਗ ਥੋੜੇ ਮੀਣੇ ਵਾਂਗੂ ਐ।
1,35,000। ਪਤਲੀ ਚਮੜੀ, ਕੱਦ ਠੀਕ ਆ, ਬੜਾ ਵੱਡਾ ਵੀ ਤੇ ਬੜਾ ਛੋਟਾ ਨਹੀਂ। ਸੀਲ ਆ ਮੱਝ ਊਂ ਗੱਲ ਕਰ। 1,35,000 ਅੱਜ ਕੱਲ੍ਹ ਦਾ ਰੇਟ ਹੈ ਹੀ ਨਹੀਂ, ਇਹ ਮੰਦੇ ਆ ਭਾ। ਪੁੱਛਦੇ ਆ ਬਾਈ ਨੂੰ ਕੀ ਨੰਬਰ ਆ ਤੇ ਕਿੰਨਾ ਦੁੱਧ ਦਿੰਦੀ ਆ।
ਵੀਡੀਓ ਬਣਾ ਲਈ।
ਬੋਲੀ ਨੰਬਰ ਤੇਰੇ ਵਾਲਾ।
ਬੋਲ ਨਹੀਂ, ਉਹਨੂੰ ਬੱਚੇ ਨੂੰ ਕਹੋ ਬੋਲ ਦੇ ਨੰਬਰ, ਮੈਂ ਦੱਸਦਾ। 13।
95013 ਅੱਗੇ 32404।
ਹਾਂ। 32404।
ਪਿੰਡ ਬਾਈ
ਪੂਸ ਮੰਡੀ ਜੀ।
ਸਾਡੇ ਕੋਲ ਹੀ ਹੈਗੇ।
ਹਾਂ।
ਮੈਂ ਪਹਿਲੇ ਨਹੀਂ ਕਿਤੇ ਬਾਈ ਨੇਰੇ ਨੂੰ। ਮਗਰ ਬੱਚਾ ਕੀ ਹੈ ਬਾਈ?
ਕੱਟੀ ਮਗਰ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਅੱਜ 4-5 ਦਿਨ ਹੋ ਗਏ ਬਾਈ।
ਕਿੰਨਾ ਦੁੱਧ ਆ ਹੁਣ?
ਦੁੱਧ 10 ਕਿਲੋ ਮੌਕੇ ਦਾ।
ਯਾਰ ਨੀਲੀ ਰਾਵੀ ਦੇ ਬੱਚੇ ਵਧੀਆ ਦੇ ਦੂ ਯਾਰ ਹਨਾ।
ਹਾਂ।
ਤੇ ਰੇਟ ਬਾਈ ਦਾ
ਰੇਟ 1.40 ਕਰਦੇ ਵੀਰੇ।
ਮਾਨਤਾਨ
ਮਾਨਤਾਨ ਕਰ ਦਾਂਗੇ।
ਮਾਨਤਾਨ ਰੇਟ ਕਰ ਮੰਡੀ 'ਚ ਕਰਨਾ ਪੈਂਦਾ। ਇਹ ਕਰ ਲਓ ਚੈੱਕ। ਪਿੰਡ ਫੂਸ ਮੰਡੀ ਬਾਈ ਦਾ। ਮੈਂ ਸੱਜਣੋਂ ਬਾਈਆਂ ਦੇ ਦੋ ਬੱਚੇ ਆ। 1,15,000। ਤੁਰਿਆ ਨਹੀਂ ਜਾਂਦਾ ਬੱਚੀ ਤੋਂ, ਥੋੜਾ ਝੰਗਾ ਤਾ ਬੱਚਾ ਇਹਨਾਂ ਨੇ
ਤੇਰਾ ਬੰਦਾ ਮੰਨੇ।
ਤੇ ਉਹਦਾ ਕਰਕੇ ਮਾੜੀ ਜਿਹੀ ਵਿਚਾਰੀ ਹੁਣ ਖੜੀ ਆ ਆਰਾਮਦਾਰੀ ਨਾਲ।
ਆਜੋ ਜੀ।
ਇਹ ਕਾ ਗਈ ਪਾਈ ਜਾਂਦੀ।
ਕਿਤੋਂ ਵੀ ਨਹੀਂ ਖੁੰਝਦੀ ਯਾਰ, ਕਿਤੋਂ ਵੀ। 15 ਸੇਰੀ, 16 ਸੇਰੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਕੋਈ ਨਾ ਹੋ ਗਿਆ ਬਾਈ 20 ਦਿਨ।
20 ਦਿਨ ਸੂਈ ਨੂੰ। ਕਿੰਨਾ ਦੁੱਧ ਆ ਬਾਈ ਹੁਣ?
20 ਕਿਲੋ।
ਤਿਆਰ ਆ?
ਬਾਈ ਕੀ ਮੁੱਲ ਕੀਤਾ ਮੈਂ ਇਹਦਾ ਯਾਰ?
ਬੱਚਾ ਮਗਰ?
ਬੱਚਾ ਬਾਈ। ਕੀ ਲਾਇਆ ਹੋਊ ਜੀ?
ਮਗਰ ਬੱਚਾ ਜਰਸੀ ਦਾ। ਗਾਂ ਵਾਲੀ ਪਿਓਰ ਨਹੀਂ, ਮਿਕਸ ਹੈ ਦੁੱਧ ਇਹ ਵੀ ਸੰਘਣਾ ਦੇ ਦੂ। ਬਾਕੀ ਚਾਰ ਵੀ ਪਾਈ ਬੈਠਾ ਫੁੱਲ ਬਾਈ,
ਬੱਚੇ ਨੂੰ ਕਿੰਨਾ? ਬੱਚੇ ਨੂੰ ਹੋ ਗਏ 15 ਦਿਨ ਸੂਈ ਨੂੰ ਜੀ।
ਚਾਰ ਪਾ ਦਿੰਦਾ ਬਾਈ।
ਬਾਹਲਾ ਚੋਣ ਦੇਖੀ ਤੂੰ। ਲੰਨ ਦੀ ਇਹੋ ਜਿਹਾ ਚੋਣ ਲੱਗਿਆ ਜਾਂ ਮੈਂ ਦੇ ਲੱਗੇ ਨੀ।
ਬਾਈ ਸੱਚ ਰੇਟ ਭੁੱਲ ਗਏ, ਰੇਟ ਕੀ ਹੈ ਬੈਠ ਦਾ?
ਹਾਂਜੀ ਬਾਈ।
ਰੇਟ ਬਾਈ?
ਮੁੱਲ ਤਾਂ ਲੱਖ ਕਰੀ ਜਾਂਦੇ ਆ ਬਾਈ ਯਾਰ।
ਪਿੰਡ ਕਿਹੜਾ ਬਾਈ ਸੱਚ ਆਪਣਾ?
ਪਿੰਡ ਅਕਲੀ ਹੈ ਵੀਰੇ।
ਅਕਲੀ ਆਹੀ ਜੋਗਰ ਵਾਲਾ?
ਜੋਗਾ ਰੱਲਾ ਬਾਈ।
ਠੀਕ ਹੈ, ਵਪਾਰ ਦਾ ਕੰਮ ਹੈ ਨਾ ਬਾਈ?
ਹਾਂ ਬਾਈ।
ਠੀਕ ਹੈ। ਮੱਝਾਂ ਵੀ ਲੈ ਕੇ ਨਾ ਕਿ ਗਾਂਆਂ ਬਾਈ?
ਮੱਝਾਂ ਵੀ ਲੈ ਆਉਣੇ ਆ ਬਾਈ, ਆ ਦੋ ਮੱਝਾਂ ਸੀਗੀਆਂ, ਦੋ ਗਾਂਆਂ ਸੀ।
ਇੱਕ ਗਾਂ ਸੇਲ ਹੋ ਗਈ ਬਾਈ, ਹਨਾ?
ਹਾਂ ਬਾਈ, ਇਹ ਸੀ।
ਇਹ ਤਾਂ ਤੁਰਦੀ ਮਸਾਂ ਸੀ ਭਰਾਵਾ, ਵਧੀਆ ਹੋ ਗਿਆ ਚੋਤੀ ਤੁਸੀਂ।
ਲੇਵਾ ਵਾਲਾ ਸੀ ਬਾਈ ਯਾਰ, ਦੁੱਧ ਸੀਗਾ 25 ਕਿਲੋ ਮੱਛੀ ਥੱਲੇ।
ਹੈਂ, ਉਂਗਲ ਨਹੀਂ ਖੁੱਬਦੀ ਸੀ ਨਾ? ਉਂਗਲ ਤਾਂ ਨਹੀਂ ਖੁੱਬਦੀ ਸੀ?
ਨਹੀਂ ਬਾਈ, ਖੁੱਬਦੀ ਨਹੀਂ ਸੀ, ਜਿਆਦੇ ਹੀ ਨਾ ਦੁੱਧ 25 ਕਿਲੋ।
ਹੰਭੀ ਪਈ ਸੀ ਗਾਂ ਭਰਾਵਾ, ਦੇਖ ਲਾ ਹੁਣ ਵਿਚਾਰਿਆਂ ਚੋਤ ਆ, ਵਧੀਆ ਕਰਿਆ। ਨਹੀਂ ਗਾਂ ਤੋਂ ਤੁਰੇ ਨਹੀਂ ਜਾਂਦਾ ਸੀ। ਬਾਈ ਮੋਬਾਈਲ ਨੰਬਰ ਦੱਸ ਦੇ ਭਰਾ ਬਣ ਕੇ।
ਮੋਬਾਈਲ ਨੰਬਰ ਵੀਰੇ 6284129020।
ਨਾਂ ਕੀ ਆ ਬਈ ਆਪਣਾ?
ਮਨਪ੍ਰੀਤ ਆ ਬਾਈ ਨਾ।
ਮਨਪ੍ਰੀਤ, ਪਿੰਡ ਬਾਈ ਦਾ ਅਕਲੀਆ, ਜ਼ਿਲ੍ਹਾ ਮਾਨਸਾ। ਤੇ ਗਾਂਆਂ ਬਾਈ ਚੰਗੀਆਂ ਲਿਆਉਂਦੇ ਆ ਯਾਰ। ਉਹ ਆ ਗਿਆ ਬੱਚਾ ਇਹਦੇ ਮਾਰ, ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਇਹ ਦਿਖਾ ਦੀ ਤੁਹਾਨੂੰ ਮੰਡੀ ਰਾਮਪੁਰਾ ਫੂਲ ਦੀ, 1 ਤਰੀਕ ਚੌਥਾ ਮਹੀਨਾ 2025, ਦਿਨ ਮੰਗਲਵਾਰ।
ਮੈਂ ਯਾਰ ਉਹ ਤੜਕੇ ਹਜੇ ਤਾਰੀ ਸੀ ਉਹਦੀ ਮੈਨੂੰ ਗੱਲ ਹਨਾ। ਹਾਂ, 9 ਵਜੇ, 9 ਉਦੋਂ ਮੈਂ ਫਿਰ ਆਇਆ ਸੀ ਨਾ, ਮੈਨੂੰ ਤਾਰੀ ਲੱਗਦੀ, ਤੂੰ ਸੁਨੇਹਾ ਆਇਆ ਸੀ।
ਤੇ ਕਮੈਂਟ ਕਰਕੇ ਦੱਸ ਦਿਓ ਮਾਰ ਕੇ ਕਿਵੇਂ ਲੱਗੀ ਮੰਡੀ।
ਕਿਹੜੀ? ਜਿਹੜੀ ਦੇ ਘਰੇ ਖੱਲੀ
ਅੱਜ ਧੂਕੜੀ ਜੀ ਹੋ ਰਹੀ ਹੈ ਵਿੱਚ ਯਾਰ ਬਾਹਲੀ,
ਉਹ ਮੈਂ ਦੀ ਗੱਲ ਕਰਦਾ, ਮੈਂ ਉਹ ਤੜਕੇ ਉਤਰਦੇ ਮੈਨੂੰ ਵੇਖੀ ਸੀ, ਕਹਿੰਦਾ 9 ਵਜੇ ਮੈਂ ਆਉਣਾ।
ਨਾ ਤਾਂ ਗਾਹਕ ਦਾ ਪਤਾ ਲੱਗਦਾ ਨਾ
ਐ ਜੋ ਉਹਦਾ ਲਈ ਐ ਜੇ ਆ ਕੇ ਐ ਜੇ ਨਾ ਗਿਆ ਬੰਦਾ ਪਤਾ ਨਹੀਂ।
ਵਪਾਰੀ ਦਾ ਪਤਾ ਲੱਗਦਾ। ਮੰਡੀ ਮੰਦਿਆਂ ਜਿਹਾ ਵਾਂਗੂ ਲੱਗਦੇ ਆ, ਮੰਦਿਆਂ ਜਿਹਾ ਤਾਂ ਐਦੂ ਘੱਟ ਘੱਟ ਤਾਂ ਕਿਤੇ ਹੋਣਾ ਹੀ ਨਹੀਂ ਜਿੰਨਾ ਅੱਜ ਘੱਟ ਹੈ। ਇੱਧਰ ਚੈੱਕ ਕਰ ਲਓ, ਇੱਧਰ ਵੀ ਘੱਟ ਹੈ। ਹਾਂ, ਇੱਧਰ ਵੀ ਘੱਟ ਹੈ। ਆਹ ਇੱਧਰ ਜਮਾ ਖਾਲੀ ਪਿਆ, ਇੱਕ ਅੱਧਾ ਜਾਂਦਾ। ਤੇ ਚੈਨਲ ਨੂੰ ਲਾਜ਼ਮ ਭਰਾ ਬਣ ਕੇ ਸਬਸਕ੍ਰਾਈਬ ਕਰਿਓ, ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਜੇ ਕਿਸੇ ਦਿਨ ਵੀਡੀਓ ਬਣਾਉਣੇ ਕਰ ਲਿਓ ਸੰਪਰਕ 6284402919, Sandhu dairy farm sardulgarh. ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।